ਬੜੀ ਖੁਸ਼ੀ ਹੁੰਦੀ ਹੈ ਇੱਥੇ ਆਣ ਕੇ ਜਦੋਂ ਅਸੀਂ ਚੁਪਹਿਰਾ ਸਾਹਿਬ ਤੇ ਡਿਊਟੀ ਆਉਂਦੇ ਹਾਂ, ਇੱਕ ਅੰਦਰੋਂ ਖੁਸ਼ੀ ਹੁੰਦੀ ਵੀ ਆਪਾਂ ਅੱਜ ਡਿਊਟੀ ਕਰਨ ਚੱਲੇ ਹਾਂ। ਸਵੇਰੇ 5 ਵਜੇ ਦਾ ਆਈਦਾ, ਸ਼ਾਮ ਦੇ 7 ਵਜੇ ਤੱਕ ਇੱਥੇ ਰਹੀਦਾ। ਤੇ ਇਨਸਾਨ ਜਦੋਂ ਵੀ ਤਰੱਕੀ ਕਰਦਾ, ਆਪਣੀ ਸੋਚ ਤੇ ਕਰਦਾ। ਸਾਡੀ ਸੋਚ ਇਹ ਆ ਵੀ ਜੇ ਅਸੀਂ ਬਾਬੇ ਸ਼ਹੀਦਾਂ ਦੇ ਅਸੀਂ ਆਉਂਦੇ ਹਾਂ ਚੁਪਹਿਰਾ ਸਾਹਿਬ ਤੇ, ਤੇ ਡਿਊਟੀ ਤਨ ਮਨ ਤੋਂ ਕਰੀਏ।
ਜਦੋਂ ਸਕੂਨ ਮਿਲਦਾ ਹੈ, ਜਦੋਂ ਇੱਥੇ ਡਿਊਟੀ ਲੱਗਦੀ ਹੈ ਤੇ ਸੇਵਾ ਕਰਨ ਦਾ ਮੌਕਾ ਲੱਗਦਾ, ਜਦੋਂ ਮਿਲਦਾ ਹੈ ਜੀ ਸੰਗਤ ਨਾਲ?
ਇਹਦੇ ਬਾਰੇ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੀ ਮੈਨੂੰ ਖੁਸ਼ੀ। ਬੜੀ ਕਿਰਪਾ ਹੈ ਇੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੀ, ਤੇ ਜਿੱਥੇ ਇੰਨੀ ਸੰਗਤ ਆਉਂਦੀ ਆ ਔਰ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ, ਹੱਦ ਤੋਂ ਵੱਧ ਸੰਗਤ ਆ ਰਹੀ ਹੈ। ਅਸੀਂ ਤੇ ਡਿਊਟੀ ਤੇ ਕਰਨੀ ਕਰਨੀ ਹੈ, ਡਿਊਟੀ ਦੇ ਨਾਲ ਅਸੀਂ ਸੇਵਾ ਵੀ ਕਰਦੇ। ਮੇਰਾ ਇੱਕ ਸਾਲ ਤੋਂ ਪਹਿਲਾਂ ਇੱਥੇ ਆਉਣਾ ਸ਼ੁਰੂ ਕੀਤਾ ਸੀਗਾ ਚੁਪਹਿਰਾ ਸਾਹਿਬ ਤੇ ਡਿਊਟੀ ਮੈਂ ਲਗਾਤਾਰ ਆ ਰਿਹਾ ਐਤਵਾਰ ਦੇ ਐਤਵਾਰ। ਹਾਂਜੀ, ਤੇ ਸੰਗਤ ਦਿਨ ਦਿਨ ਵੱਧਦੀ ਜਾ ਰਹੀ ਹੈ, ਘਟਣ ਦਾ ਤੇ ਕੋਈ ਕੰਮ ਨਹੀਂ ਹੈਗਾ। ਬਾਬਾ ਜੀ ਦੀ ਕਿਰਪਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਇੰਨੀ ਤਪਦੀ ਗਰਮੀ 'ਚ ਤੁਸੀਂ ਮਾਰੋ, ਜਿੱਧਰ ਮਰਜ਼ੀ ਕੈਮਰਾ ਮਾਰੋ, ਵੇਖੋ ਰੋਡ ਦੇ ਉੱਪਰ ਸੰਗਤ ਬੈਠੀ ਹੈ। ਇਹਦਾ ਮਤਲਬ ਵੀ ਬਾਬਾ ਜੀ 'ਚ ਸ਼ਰਧਾ ਹੈਗੀ ਆ, ਚੁਪਹਿਰਾ ਸਾਹਿਬ 'ਚ ਕੁਝ ਤੇ ਕੁਝ ਸ਼ਕਤੀ ਹੈਗੀ ਆ ਜਿਹੜੀ ਇੰਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਪਦੀ ਗਰਮੀ ਦੇ ਵਿੱਚ ਦਿਸੋਂ ਦੂਰੋਂ ਦੁਰੇਡਿਓਂ ਸੰਗਤਾਂ ਜਿਹੜੀਆਂ ਚੁਪਹਿਰਾ ਕੱਟਣ ਵਾਸਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਪਹੁੰਚਦੀਆਂ ਨੇ ਤੇ ਉੱਥੇ ਹੀ ਵੱਡੀ ਸੇਵਾ ਜਿਹੜੀ ਆ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਆ। ਤਪਦੀ ਗਰਮੀ ਦੇ ਵਿੱਚ ਲੋਕਾਂ ਨੂੰ ਜਿਹੜੇ ਆ ਰਸਤੇ ਦੱਸੇ ਜਾ ਰਹੇ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਦੂਰੋਂ ਦੁਰੇਡਿਓਂ ਆਉਂਦੇ ਨੇ ਤਾਂ ਕਈਆਂ ਨੂੰ ਰਸਤਿਆਂ ਦਾ ਨਹੀਂ ਪਤਾ ਹੁੰਦਾ। ਕਿਵੇਂ ਕੀ ਕਹਿਣਾ ਚਾਹੋਗੇ, ਤਪਦੀ ਗਰਮੀ ਦੇ ਵਿੱਚ ਜਿੱਥੇ ਲੋਕ ਸੇਵਾ ਕਰ ਰਹੇ ਨੇ, ਲੰਗਰ ਲੱਗੇ ਨੇ, ਤੇ ਪੁਲਿਸ ਦੀ ਭੂਮਿਕਾ ਕਿਵੇਂ ਵੇਖਦੇ ਹੋ, ਤੁਹਾਡੀ ਆਪਣੀ ਭੂਮਿਕਾ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਹੈ ਇੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੀ, ਤੇ ਜਿੱਥੇ ਇੰਨੀ ਸੰਗਤ ਆਉਂਦੀ ਆ ਔਰ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ, ਹੱਦ ਤੋਂ ਵੱਧ ਸੰਗਤ ਆ ਰਹੀ ਹੈ। ਅਸੀਂ ਤੇ ਡਿਊਟੀ ਤੇ ਕਰਨੀ ਕਰਨੀ ਹੈ, ਡਿਊਟੀ ਦੇ ਨਾਲ ਅਸੀਂ ਸੇਵਾ ਵੀ ਕਰ ਰਹੇ ਹਾਂ। ਬੜੀ ਖੁਸ਼ੀ ਹੁੰਦੀ ਹੈ ਇੱਥੇ ਆਣ ਕੇ ਜਦੋਂ ਅਸੀਂ ਚੁਪਹਿਰਾ ਸਾਹਿਬ ਤੇ ਡਿਊਟੀ ਆਉਂਦੇ ਹਾਂ, ਇੱਕ ਅੰਦਰੋਂ ਖੁਸ਼ੀ ਹੁੰਦੀ ਵੀ ਆਪਾਂ ਅੱਜ ਡਿਊਟੀ ਕਰਨ ਚੱਲੇ ਹਾਂ। ਸਵੇਰੇ 5 ਵਜੇ ਦਾ ਆਈਦਾ, ਸ਼ਾਮ ਦੇ 7 ਵਜੇ ਤੱਕ ਇੱਥੇ ਰਹੀਦਾ।
ਕੁਝ ਮੁਲਾਜ਼ਮ ਹੁੰਦੇ ਆ, ਕਹਿੰਦੇ ਯਾਰ ਟ੍ਰੈਫਿਕ ਦੇ ਵਿੱਚ ਬੜਾ ਖੱਪ ਖਵਾ, ਮੇਰੀ ਡਿਊਟੀ ਕੱਟ ਕੇ ਕਿਤੇ ਹੋਰ ਪਾਸੇ ਲਾ ਦਿਓ।
ਆਪਣੀ ਆਪਣੀ ਸੋਚ ਹੈ, ਤੁਹਾਡੀ ਸੋਚ ਤੇ ਮੁਨਹੱਸਰ ਕਰਦਾ ਸਾਰਾ, ਕਿਉਂਕਿ ਇਨਸਾਨ ਜਦੋਂ ਵੀ ਤਰੱਕੀ ਕਰਦਾ, ਆਪਣੀ ਸੋਚ ਤੇ ਕਰਦਾ। ਸਾਡੀ ਸੋਚ ਇਹ ਆ ਵੀ ਜੇ ਅਸੀਂ ਬਾਬੇ ਸ਼ਹੀਦਾਂ ਦੇ ਅਸੀਂ ਆਉਂਦੇ ਹਾਂ ਚੁਪਹਿਰਾ ਸਾਹਿਬ ਤੇ, ਤੇ ਡਿਊਟੀ ਤਨ ਮਨ ਤੋਂ ਕਰੀਏ ਤੇ ਜਿਹੜੇ ਪਬਲਿਕ ਆ ਉਹਨੂੰ ਕੋਈ ਜਿਹੜੀ ਆ ਕੋਈ ਪ੍ਰੋਬਲਮ ਨਾ ਆਏ, ਉਹਦੇ ਵਾਸਤੇ ਅਸੀਂ ਡਿਊਟੀ ਕਰਨ ਆਉਂਦੇ ਹਾਂ। ਕੋਈ ਅਸੀਂ ਟਾਈਮ ਪਾਸ ਕਰਨ ਨਹੀਂ ਆਉਂਦੇ ਇੱਥੇ।
ਸੰਗਤਾਂ ਦਾ ਕਿੰਨਾ ਕੁ ਹਰ ਰੋਜ਼ ਕਿੰਨਾ ਕੁ ਰੁਝਾਨ ਵੱਧ ਰਿਹਾ, ਦਿਨੋਂ ਦਿਨ ਕਿੰਨੀ ਕੁ ਜਿਹੜੀ ਭੀੜ ਨਜ਼ਰ ਆਉਂਦੀ ਹੈ ਕਿ ਜਾਂ ਅਗਲੇ ਨੂੰ ਫਰਕ ਪੈ ਗਿਆ ਤਪਦੀ ਗਰਮੀ ਦੇ ਵਿੱਚ?
ਮੇਰਾ ਇੱਕ ਸਾਲ ਤੋਂ ਪਹਿਲਾਂ ਇੱਥੇ ਆਉਣਾ ਸ਼ੁਰੂ ਕੀਤਾ ਸੀਗਾ ਚੁਪਹਿਰਾ ਸਾਹਿਬ ਤੇ ਡਿਊਟੀ ਮੈਂ ਲਗਾਤਾਰ ਆ ਰਿਹਾ ਐਤਵਾਰ ਦੇ ਐਤਵਾਰ। ਹਾਂਜੀ, ਤੇ ਸੰਗਤ ਦਿਨ ਦਿਨ ਵੱਧਦੀ ਜਾ ਰਹੀ ਹੈ, ਘਟਣ ਦਾ ਤੇ ਕੋਈ ਕੰਮ ਨਹੀਂ ਹੈਗਾ ਜੀ। ਇੰਨੀ ਬਾਬਾ ਜੀ ਦੀ ਕਿਰਪਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਇੰਨੀ ਤਪਦੀ ਗਰਮੀ 'ਚ ਤੁਸੀਂ ਮਾਰੋ, ਜਿੱਧਰ ਮਰਜ਼ੀ ਕੈਮਰਾ ਮਾਰੋ, ਵੇਖੋ ਰੋਡ ਦੇ ਉੱਪਰ ਸੰਗਤ ਬੈਠੀ ਹੈ। ਇਹਦਾ ਮਤਲਬ ਵੀ ਬਾਬਾ ਜੀ 'ਚ ਸ਼ਰਧਾ ਹੈਗੀ ਆ, ਚੁਪਹਿਰਾ ਸਾਹਿਬ 'ਚ ਕੁਝ ਤੇ ਕੁਝ ਸ਼ਕਤੀ ਹੈਗੀ ਆ ਜਿਹੜੀ ਇੰਨੀਆਂ ਸੰਗਤਾਂ ਬਾਹਰੋਂ ਆ ਰਹੀਆਂ।
ਜਦੋਂ ਸਕੂਨ ਮਿਲਦਾ ਹੈ, ਜਦੋਂ ਇੱਥੇ ਡਿਊਟੀ ਲੱਗਦੀ ਹੈ ਤੇ ਸੇਵਾ ਕਰਨ ਦਾ ਮੌਕਾ ਲੱਗਦਾ, ਜਦੋਂ ਮਿਲਦਾ ਹੈ ਜੀ ਸੰਗਤ ਨਾਲ?
ਇਹਦੇ ਬਾਰੇ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੀ ਮੈਨੂੰ ਖੁਸ਼ੀ ਹੁੰਦੀ ਹੈ। ਮੇਰੇ ਇੰਸਪੈਕਟਰ ਸਾਹਿਬ ਨੇ ਸਰਦਾਰ ਪਰਮਜੀਤ ਸਿੰਘ, ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਏਡੀਸੀ ਸਾਹਿਬ ਟ੍ਰੈਫਿਕ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਅਸੀਂ ਡਿਊਟੀ ਕਰਦੇ ਹਾਂ, ਉਹਨਾਂ ਦੇ ਹੁਕਮ ਦੀ ਇਹਨਾਂ ਪਾਲਣਾ ਹੁੰਦੀ ਆ ਵੀ ਡਿਊਟੀ ਤੁਸੀਂ ਜਿਹੜੀ ਆ ਤਨਦੇਹੀ ਨਾਲ ਕਰਨੀ ਔਰ ਤਨਦੇਹੀ ਨਾਲ ਹੀ ਡਿਊਟੀ ਕੀਤੀ ਜਾਂਦੀ ਹੈ ਔਰ ਬਹੁਤ ਖੁਸ਼ੀ ਹੁੰਦੀ ਆ, ਅੰਦਰੋਂ ਇੱਕ ਖੁਸ਼ੀ ਹੁੰਦੀ ਆ ਵੀ ਆਪਾਂ ਬਾਬਾ ਦੀਪ ਸਿੰਘ ਦੇ ਦਰ ਤੇ ਚੱਲੇ ਹਾਂ ਤੇ ਉੱਥੇ ਅਸੀਂ ਡਿਊਟੀ ਕਰਨੀ।
ਆਮ ਆਟੋ ਵਾਲੇ ਕਹਿਣਾ ਮੰਨ ਲੈਂਦੇ, ਕਿਉਂਕਿ ਉਦਾਂ ਵੇਖੀਏ ਤਾਂ ਚਾਰੇ ਪਾਸੇ ਅੰਮ੍ਰਿਤਸਰ 'ਚ ਆਟੋ ਹੀ ਆਟੋ ਫਿਰਨੇ ਹੁੰਦੇ ਆ। ਮੰਨਦੇ ਆ ਇਹ ਲੋਕ, ਐਕਸੈਪਟ ਕਰਦੇ ਕਿ ਵਾਕਿਆ ਹੀ ਗੁਰੂ ਘਰ ਦੇ ਵਿੱਚ ਸੰਗਤ ਆਉਂਦੀ ਆ ਤੇ ਪੁਲਿਸ ਦੀ ਮੰਨਣੀ ਚਾਹੀਦੀ ਆ?
ਪੁਲਿਸ ਦੀ ਮੰਨਦੇ ਵੀ ਆ, ਜੇ ਨਹੀਂ ਵੀ ਮੰਨਦੇ ਤਾਂ ਥੋੜਾ ਬਹੁਤ ਫਿਰ ਅਸੀਂ ਵੀ ਤੁਹਾਨੂੰ ਪਤਾ ਉਤਰਾਅ ਚੜ੍ਹਾਅ ਕਰ ਲਈਦਾ, ਕਿਉਂਕਿ ਇਹਨਾਂ ਵੀ ਕਮਾਈ ਕਰਨੀ ਆ, ਅਸੀਂ ਡਿਊਟੀ ਕਰਨੀ, ਅਸੀਂ ਪ੍ਰਸ਼ਾਸਨ ਵੱਲੋਂ ਆਉਂਦੇ ਆ, ਇਹਨਾਂ ਬੱਚੇ ਪਾਲਣੇ ਆ। ਇਹੋ ਜਿਹੀ ਕੋਈ ਗੱਲ ਨਹੀਂ, ਮੰਨਦੇ ਆ ਸਾਰੇ।
ਸੋ ਧੰਨਵਾਦ ਇਸ ਪੁਲਿਸ ਮੁਲਾਜ਼ਮ ਜਿਨ੍ਹਾਂ ਦਾ ਕਹਿਣਾ ਕਿ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ। ਜਿੱਥੇ ਅਸੀਂ ਸਰਕਾਰੀ ਡਿਊਟੀ ਕਰਦੇ ਹਾਂ, ਉੱਥੇ ਤਪਦੀ ਗਰਮੀ ਦੇ ਵਿੱਚ ਸੰਗਤਾਂ ਦੀ ਸੇਵਾ ਕਰਕੇ, ਸੰਗਤਾਂ ਦਾ ਉਤਸ਼ਾਹ ਕਰਕੇ ਮਨ ਨੂੰ ਸਕੂਨ ਵੀ ਕਿਤੇ ਨਾ ਕਿਤੇ ਮਿਲਦਾ ਆ। ਤੇ ਇਸੇ ਤਰ੍ਹਾਂ ਹੀ ਜਿੰਨਾ ਚਿਰ ਸਾਡੇ ਕੋਲ ਸੇਵਾ ਲਊਗੀ ਭਾਵੇਂ ਡਿਪਾਰਟਮੈਂਟ ਵੱਲੋਂ ਤੇ ਬੇਸ਼ੱਕ ਸੰਗਤਾਂ ਦੀ, ਤਨ ਮਨ ਦੇ ਨਾਲ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ।